ਸਤਿ ਸ਼੍ਰੀ ਅਕਾਲ ਪੰਜਾਬੀਓ, ਇਸ ਵੇਲੇ ਤਸਵੀਰਾਂ ਤੁਹਾਨੂੰ ਇੱਕ ਪਿੰਡ ਦੀਆਂ ਦਿਖਾ ਰਹੇ ਨੇ, ਪਿੰਡ ਦੋਲੀਕੇ ਦੀਆਂ, ਜਿੱਥੇ ਇੱਕ ਸੰਸਥਾ ਪਹੁੰਚੀ ਹੈ। ਪਿੰਡ ਦੇ ਵਿੱਚ ਜਿਹੜੇ ਮੀਂਹ ਦੇ ਨਾਲ ਪ੍ਰਭਾਵਿਤ ਡਿਜ਼ਰਵ ਕਰਦੇ ਲੋੜਵੰਦ ਪਰਿਵਾਰ ਨੇ, ਉਹਨਾਂ ਤੱਕ ਰਾਸ਼ਨ ਲੈ ਕੇ ਪਹੁੰਚੀ ਹੈ। ਇਹ ਸੰਸਥਾ ਬਾਹਰਲੀ ਹੈ ਕਿ ਆਪਣੇ NRI ਵੀਰਾਂ ਨੇ ਭੇਜੀ ਹੋਈ ਆ ਅਤੇ ਉਹਨਾਂ ਦੀ ਇੱਕ ਐਸੋਸੀਏਸ਼ਨ ਬਣੀ ਆ, ਉਹਨਾਂ ਨੇ ਜਿਹੜਾ ਇਹ ਭੇਜਿਆ ਸਮਾਨ। ਅਤੇ ਗੱਲਬਾਤ ਕਰਦੇ ਹਾਂ ਬਲਵਿੰਦਰ ਸੋਨੂ ਜੀ ਦੇ ਨਾਲ ਪਹਿਲਾਂ ਕਿ ਇਹ ਸੰਸਥਾ ਕਿਵੇਂ ਕੰਮ ਕਰਦੀ ਹੈ ਔਰ ਰਾਸ਼ਨ ਜਿਹੜਾ ਹੈ ਕਿਸ ਤਰੀਕੇ ਦੇ ਨਾਲ ਪਹੁੰਚਾਇਆ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਤੁਹਾਡਾ ਸਿੰਗਰ ਬਲਵਿੰਦਰ ਸੋਨੂ ਜੀ, ਔਰ ਅਸੀਂ open Punjabi Live ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹ ਸਾਡੇ ਤੱਕ ਪਹੁੰਚੇ ਨੇ। ਅਤੇ ਜਿਹੜੀ ਗੱਲ ਕਰਦੇ ਹਾਂ ਕਿ ਜਿਹੜੀ ਸਾਨੂੰ ਬਾਹਰੋਂ ਸੇਵਾ ਆਈ ਹੈ ਇੰਗਲੈਂਡ ਦੇ ਵਿੱਚੋਂ, ਧਰਮ ਐਸੋਸੀਏਸ਼ਨ ਟੋਲਫੋਰਡ ਵਿੱਚੋਂ, ਉਹਨੇ ਆਪਣੇ ਜੋ ਵੀ ਚੈਰਿਟੀ ਸ਼ੋਅ ਕਰਦੇ ਆ, ਜੋ ਵੀ ਉਹਨੇ ਆਪਣੇ ਇਕੱਠਾ ਕੀਤਾ, ਪੈਸੇ ਇਕੱਠੇ ਕਰਕੇ ਜਿਹੜੇ punjab ਦੇ ਵਿੱਚ ਹੜ੍ਹ ਪੀੜਤਾਂ ਦੇ ਕਾਰਨ ਕਈਆਂ ਦੇ ਘਰ ਢਿੱਠ ਗਏ ਨੇ, ਕਾਫੀ ਨੁਕਸਾਨ ਹੋਇਆ ਆ ਲੋੜਵੰਦ ਪਰਿਵਾਰਾਂ ਨੂੰ, ਉਹਨੇ ਸਾਨੂੰ ਰਾਸ਼ਨ ਭੇਜਿਆ ਜੀ ਪੈਕਟ ਬਣਾ ਕੇ, ਅਤੇ ਅਸੀਂ ਲੋੜਵੰਦ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਜ਼ਰੂਰਤ ਆ ਜਾ ਕੇ ਉਹਨਾਂ ਨੂੰ ਪਹੁੰਚਾਵਾਂਗੇ ਜੀ।
ਠੀਕ ਹੈ ਜੀ। ਇਹ ਸੰਸਥਾ ਕਿੰਨੀ ਦੇਰ ਤੋਂ ਕੰਮ ਕਰਦੀ ਹੈ, ਕੋਈ ਤੁਹਾਡੀ ਨੌਲੇਜ ਦੇ ਵਿੱਚ ਹੈਗੀ ਹੈ, ਜਾਂ ਫਿਰ ਇਸ ਸੰਸਥਾ ਨੂੰ ਚਲਾਉਣ ਵਾਲੇ ਕਿਸੇ ਇੱਕ ਆਰਗੇਨਾਈਜ਼ਰ ਦਾ ਨਾਮ ਦੱਸ ਦਿਓ ਤੁਸੀਂ।
ਇਹ ਕਾਫੀ ਟਾਈਮ ਤੋਂ ਚੱਲ ਰਹੀ ਹੈ, ਤਕਰੀਬਨ 8-9 ਸਾਲ ਤੋਂ ਚੱਲ ਰਹੀ ਹੈ ਜੀ ਇਹ ਸੰਸਥਾ। ਸਾਡੇ ਜੀਤੀ ਭਾਜੀ ਸੰਗਰ ਜੀ, ਉਹ ਇਸ ਸੰਸਥਾ ਨੂੰ ਚਲਾ ਰਹੇ ਨੇ। ਜਿੰਨੇ ਵੀ ਉਹਨਾਂ ਦੇ ਨਾਲ ਪੂਰੀ ਟੀਮ ਰਲ ਕੇ ਉਹਨੇ ਸਹਿਯੋਗ ਭੇਜਿਆ ਜੀ ਆਪਣੀ ਕਮਾਈ ਦੇ ਵਿੱਚੋਂ, ਜਿੱਥੇ ਜਿੱਥੇ ਲੋੜ ਆ ਗਰੀਬ ਪਰਿਵਾਰਾਂ ਨੂੰ ਰਾਸ਼ਨ ਦੀ, ਉੱਥੇ ਅਸੀਂ ਪਹੁੰਚਾਵਾਂਗੇ ਜੀ।
ਠੀਕ ਹੈ ਜੀ। ਲੋੜਵੰਦ ਪਰਿਵਾਰ ਜਿਹੜੇ ਆ ਕਿਸ ਤਰ੍ਹਾਂ ਫਾਈਂਡ ਕਰਦੇ ਫਿਰ ਤੁਸੀਂ? ਜਿਸ ਤਰ੍ਹਾਂ ਦੋਲੀਕਿਆਂ ਦੇ ਸਰਪੰਚ ਦੇ ਕੋਲ ਖੜ੍ਹੇ ਹੋ, ਇਸ ਤਰ੍ਹਾਂ ਸਰਪੰਚਾਂ ਦੇ ਨਾਲ ਰਾਬਤਾ ਕਾਇਮ ਕਰਕੇ ਜਾਂਦੇ ਅੱਗੇ?
ਹਾਂਜੀ, ਸਰਪੰਚ ਸਾਹਿਬ ਨੂੰ ਅਸੀਂ ਪਹਿਲਾਂ ਪੁੱਛਾਂਗੇ ਜਿੱਥੇ ਲੋੜ ਆ ਘਰ ਦੇ ਵਿੱਚ ਰਾਸ਼ਨ ਦੀ, ਉਹਨਾਂ ਤੋਂ ਅਡਵਾਈਸ ਲੈ ਕੇ ਅਸੀਂ ਉਹਨਾਂ ਘਰਾਂ ਦੇ ਵਿੱਚ ਰਾਸ਼ਨ ਪਹੁੰਚਾਵਾਂਗੇ ਜੀ।
ਠੀਕ ਹੈ ਜੀ। ਸਰਪੰਚ ਸਾਹਿਬ, ਮੈਂ ਤੁਹਾਡੇ ਵੱਲ ਆਉਣਾ ਚਾਹੂੰਗਾ, ਜਿਸ ਤਰ੍ਹਾਂ ਇਹ ਸੰਸਥਾ ਕੰਮ ਕਰ ਰਹੀ ਹੈ, ਤੁਹਾਡੇ ਕੋਲ ਪਹੁੰਚੀ ਹੈ, ਅਤੇ ਕੀ ਇਹਦੇ ਬਾਰੇ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਓਪਨ ਪੰਜਾਬੀ ਦਾ। ਇਹ ਸੰਸਥਾ ਬਹੁਤ ਵਧੀਆ ਕੰਮ ਕਰ ਰਹੀ ਆ, ਜੋ ਪਿੰਡਾਂ ਵਿੱਚ ਰਾਸ਼ਨ ਮੀਂਹ ਨਾਲ ਚੋਂਦੇ ਕੋਠਿਆਂ ਦਾ, ਹੜ੍ਹ ਪੀੜਤਾਂ ਨੂੰ ਬੜੇ ਪ੍ਰੋਬਲਮ ਹੈਗੀ ਆ, ਕੰਮ ਨਹੀਂ ਚੱਲਦੇ, 2 ਮਹੀਨੇ ਹੋ ਗਏ, 1.5 ਮਹੀਨਾ ਹੋ ਗਿਆ। ਅਤੇ ਚਲੋ ਧੰਨਵਾਦ ਹੈ ਸੰਸਥਾ ਦਾ ਜੀ, ਇੱਦਾਂ ਹੀ ਸੇਵਾ ਕਰਦੇ ਰਹਿਣ। ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤਾਂ ਸੰਸਥਾ ਦਾ।
ਠੀਕ ਹੈ ਜੀ। ਹਾਂਜੀ, ਤੁਸੀਂ ਦੱਸੋ ਜੀ, ਇਹ ਪਿੰਡ ਦੇ ਵਿੱਚ ਤੁਹਾਡੀ ਸੰਸਥਾ ਪਹੁੰਚੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਸੰਸਥਾ ਦਾ ਜੀ, ਜਿਹੜੀ ਸਾਡੇ ਨਗਰ ਦੋਲੀਕੇ ਵਿੱਚ ਆ ਕੇ ਜਿਹੜੇ ਗਰੀਬ ਪਰਿਵਾਰ ਆ, ਜਿਹੜੇ ਡਿਜ਼ਰਵ ਕਰਦੇ ਪਰਿਵਾਰ ਆ, ਉਹਨਾਂ ਨੂੰ ਰਾਸ਼ਨ ਸਮੱਗਰੀ ਜਿਹੜੀ ਪਹੁੰਚਾਈ ਆ। ਅਸੀਂ ਇਹੋ ਜਿਹੇ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿੱਥੇ ਵੀ ਡਿਜ਼ਰਵ ਕਰਦੇ ਲੋਕ, ਉਹਨਾਂ ਨੂੰ ਰਾਸ਼ਨ ਜਿਹੜਾ ਮਿਲਣਾ ਚਾਹੀਦਾ। ਕੋਈ ਵੀ ਉਹਨਾਂ ਦੀ ਮੰਗ ਆ, ਉਹ ਡਿਮਾਂਡ ਆ, ਪੂਰੀ ਹੋਣੀ ਚਾਹੀਦੀ ਆ। ਇਹੋ ਜਿਹੀਆਂ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋਣੇ ਆ ਕਿ ਮੀਂਹ ਦੇ ਨਾਲ ਕੰਮਕਾਰ ਵੀ ਠੱਪ ਹੋ ਗਏ, ਬਹੁਤ ਸਾਰੇ ਜਿਹੜੇ ਕੰਮ ਆ ਮੀਂਹ ਦੇ ਨਾਲ ਪ੍ਰਭਾਵਿਤ ਹੋਏ ਨੇ ਅਤੇ ਲੋਕ ਘਰ ਬੈਠੇ ਹੋਏ ਨੇ ਬਾਰਿਸ਼ ਦੇ ਵਿੱਚ, ਕੋਠੇ ਵੀ ਚੋਂਦੇ ਆ, ਅਤੇ ਉਹਨਾਂ ਲੋਕਾਂ ਦੇ ਲਈ ਇਹ ਹੈਲਪ ਲੈ ਕੇ ਪਹੁੰਚੇ ਨੇ। ਅਤੇ ਇਹਦੇ 'ਤੇ ਤੁਸੀਂ ਦੱਸ ਦਿਓ ਥੋੜ੍ਹਾ ਜਿਹਾ, ਜਿਹੜੇ ਪਰਿਵਾਰ ਡਿਜ਼ਰਵ ਕਰਦੇ ਆ, ਇਹ ਕਿੱਦਾਂ ਲੱਗ ਰਿਹਾ?
ਦੇਖੋ ਜੀ, ਇਹ ਜੋ ਸੰਸਥਾ ਦਾ ਕਦਮ ਚੁੱਕਿਆ ਬਹੁਤ ਵਧੀਆ, ਕਿਉਂਕਿ ਮਹੀਨਾ ਹੋ ਗਿਆ ਬਾਰਿਸ਼ ਚੱਲਦੀ ਨੂੰ ਹੜ੍ਹਾਂ ਦੇ ਨਾਲ ਬੜੀ ਤਬਾਹੀ ਹੋਈ ਆ, ਬਾਰਿਸ਼ ਨਾਲ ਬੜੀ ਤਬਾਹੀ ਹੋਈ ਆ, ਲੋਕਾਂ ਦੇ ਘਰ ਚੋ ਗਏ ਆ।
ਜੀ,
ਇਹ ਜੋ ਪਰਿਵਾਰ ਸਾਡੇ ਪਿੰਡ ਵਿੱਚ ਚੋਣ ਕੀਤੀ ਆ, ਇਹ ਪੂਰੇ ਡਿਜ਼ਰਵ ਕਰਦੇ ਪਰਿਵਾਰ ਔਰ ਬਹੁਤ ਗਰੀਬ ਪਰਿਵਾਰ ਆ। ਇਹਨਾਂ ਕੋਲ ਕੋਈ ਸਾਧਨ ਆਮਦਨ ਦਾ ਕੋਈ ਨਹੀਂ ਗਾ। ਇਹਨਾਂ ਨੂੰ ਜਿਹੜੀ ਰਾਹਤ ਸਮੱਗਰੀ ਦਿੱਤੀ ਹੈ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਦੇ ਨਾਲ ਨਾਲ ਮੈਂ ਬਾਬਾ ਜੀ ਵੱਲ ਨੂੰ ਆਉਣਾ ਚਾਹੂੰਗਾ, ਸਾਈਂ ਸੱਤੀ ਜੀ ਵੱਲ ਨੂੰ, ਤੇ ਇਹਨਾਂ ਦੇ ਪਰਿਵਾਰ ਚੋਂ ਹੈਲਪ ਆਈ ਆ। ਸਾਈਂ ਜੀ, ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਕਰਦਾ ਮੈਂ ਓਪਨ ਪੰਜਾਬੀ ਦਾ, NRI ਵੀਰਾਂ ਦਾ, ਹੋਰ ਕਿ ਬਾਹਰ ਜਿਹੜੇ ਬੈਠੇ ਸਾਰੇ ਹੀ ਸੰਸਥਾ ਦੇ ਵਿੱਚੋਂ ਇਹ ਚੀਜ਼ਾਂ ਆਈਆਂ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਜੋ ਕਿ ਹਰ ਪਿੰਡ ਦੇ ਵਿੱਚ ਹਰ ਇੱਕ ਸਰਪੰਚ ਨਾਲ ਰਾਬਤਾ ਕਾਇਮ ਕਰਕੇ ਕਿ ਉਹ ਅਸੀਂ ਪਹੁੰਚ ਰਹੇ ਹਾਂ, ਜਿੱਥੇ ਜਿੱਥੇ ਚੀਜ਼ ਦੀ ਲੋੜ ਆ ਅਸੀਂ ਉਸ ਚੀਜ਼ ਨੂੰ ਦੇ ਰਹੇ ਹਾਂ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।